ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜੇ ਤੁਸੀਂ ਸਾਡੇ ਚੈਨਲ ਤੇ ਰਿਸ਼ਤਿਆਂ ਦੀ ਐਡ ਦੇਖ ਰਹੇ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਰਿਸ਼ਤਾ ਹੈ ਜੀ ਫਾਈਲ ਨੰਬਰ 266, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਏਜ 2003 ਦਾ ਬੋਰਨ, ਕੱਦ ਆ ਕੁੜੀ ਦਾ 5 ਫੁੱਟ 3 ਇੰਚ, ਪੜ੍ਹਾਈ ਪਲੱਸ 2 ਪਾਸ ਤੇ ਨਾਲ 2 ਸਾਲ ਦਾ ਬਿਜ਼ਨਸ ਅਕਾਊਂਟਿੰਗ ਡਿਪਲੋਮਾ, 1 ਸਾਲ ਦੀ ਸਟੱਡੀ ਕੈਨੇਡਾ ਤੇ ਪਿਤਾ ਜੀ ਕੁੜੀ ਦੇ ਖੇਤੀਬਾੜੀ ਕਰਦੇ ਨੇ, ਮਾਤਾ ਜੀ ਘਰੇਲੂ ਵਾਈਫ, ਭਰਾ ਇੱਕ ਹੈ ਜੀ। ਰਿਸ਼ਤਾ ਚਾਹੀਦਾ ਜੀ ਮੁੰਡੇ ਦਾ। ਮੰਗ ਹੈ ਜੀ ਮੁੰਡਾ ਸੋਹਣਾ ਸੁਨੱਖਾ ਹੋਵੇ, ਜ਼ਮੀਨ 10 ਕਿੱਲੇ ਹੋਵੇ, NRI ਅਤੇ ਵੈਲ ਸੈਟਲ ਹੋਵੇ, ਵਿਆਹ ਦਾ ਖਰਚਾ ਚੁੱਕ ਸਕੇ। ਬਹੁਤ ਵਧੀਆ ਪਰਿਵਾਰ ਤੋਂ ਇਹ ਲੁਧਿਆਣੇ ਜ਼ਿਲ੍ਹੇ ਤੋਂ ਰਿਸ਼ਤਾ ਸੀ ਕੁੜੀ ਦਾ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 272, ਨਾਮ ਕੌਰ, ਜ਼ਿਲ੍ਹਾ ਤਰਨਤਾਰਨ, ਕਾਸਟ ਹੈ ਜੱਟ ਸਿੱਖ, ਗੋਤ ਸੰਧੂ, ਡੇਟ ਆਫ ਬਰਥ 1997, ਪੜ੍ਹਾਈ ਪਲੱਸ 2 ਨਾਲ BPT degree ਕਰੀ ਹੈ ਜੀ ਤੇ ਡਾਕਟਰ ਦੀ ਪੜ੍ਹਾਈ ਹੈ ਤੇ ਜੌਬ ਪ੍ਰਾਈਵੇਟ ਹਸਪੀਟਲ, ਪਿਤਾ ਖੇਤੀਬਾੜੀ, ਭਰਾ ਇੱਕ ਕੈਨੇਡਾ, ਅਨਮੈਰਿਡ ਹੈ। ਮੰਗ ਹੈ ਜੀ ਮੁੰਡਾ ਸਰਕਾਰੀ ਜੌਬ ਕਰਦਾ ਹੋਵੇ ਜਾਂ ਫਿਰ ਪ੍ਰਾਈਵੇਟ ਜੌਬ ਕਰਦਾ ਹੋਵੇ, 50 ਤੋਂ 60 ਹਜ਼ਾਰ ਮਹੀਨੇ ਦੀ ਤਨਖਾਹ ਹੋਵੇ। ਬਹੁਤ ਵਧੀਆ ਪਰਿਵਾਰ ਤੋਂ ਇਹ ਰਿਸ਼ਤਾ ਸੀ ਜੀ। ਅਗਲਾ ਰਿਸ਼ਤਾ ਆਇਆ ਫਾਈਲ ਨੰਬਰ 273, ਨਾਮ ਕੌਰ, ਜ਼ਿਲ੍ਹਾ ਫਿਰੋਜ਼ਪੁਰ, ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, ਡੇਟ ਆਫ ਬਰਥ 3/10/1996, ਕੱਦ ਆ 5 ਫੁੱਟ 4 ਇੰਚ, ਪੜ੍ਹਾਈ BSc nursing, work experience nurse and in Canada ਤੇ ਫੈਮਿਲੀ ਚ ਫਾਦਰ ਨੋ ਮੋਰ ਤੇ mother housewife in Canada, brother 1 married in Canada। ਜ਼ਮੀਨ ਭਰਾ ਨੂੰ 15 ਕਿੱਲੇ ਆਉਂਦੀ ਆ। All family member settle in Canada ਤੇ ਲੋੜ ਆ ਜੀ ਕੇਵਲ ਕੈਨੇਡਾ PR ਮੁੰਡਾ ਹੋਵੇ, ਜ਼ਮੀਨ 12 ਕਿੱਲਿਆਂ ਤੱਕ ਹੋਵੇ। ਬਹੁਤ ਵਧੀਆ ਪਰਿਵਾਰ ਤੋਂ ਫਿਰੋਜ਼ਪੁਰ ਜ਼ਿਲ੍ਹੇ ਤੋਂ ਇਹ ਰਿਸ਼ਤਾ ਸੀ ਕੁੜੀ ਦਾ। ਅਗਲਾ ਰਿਸ਼ਤਾ ਆਇਆ ਜੀ ਫਾਈਲ ਨੰਬਰ 174, ਨਾਮ ਕੌਰ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਡੇਟ ਆਫ ਬਰਥ 27/2/1997, ਕੱਦ 5'4, ਪੜ੍ਹਾਈ ਮਾਸਟਰ MS ਇਨ, ਸਿਸਟਰ ਨੋ, ਭਰਾ ਨੋ, ਕਾਸਟ ਜੱਟ ਸਿੱਖ ਆ ਜੀ ਕੁੜੀ ਦੀ। ਕੰਮ ਆ software engineering in reputed MNC, good package ਹੈ ਜੀ, ਪ੍ਰਾਪਰਟੀ ਇਨ ਮਾਝਾ ਰੀਜਨ ਤੇ ਮੰਗ ਹੈ ਜੀ ਮੁੰਡਾ ਸਰਕਾਰੀ ਜੌਬ ਤੇ ਹੋਵੇ, ਏਅਰ ਫੋਰਸ ਜੌਬ ਇੰਡੀਆ ਜਾਂ ਕੈਨੇਡਾ, USA work visa ਤੇ ਹੋਵੇ, ਚਾਹੇ ਪ੍ਰਾਈਵੇਟ ਜੌਬ ਤੇ ਹੋਵੇ, ਏਰੀਆ ਗੁਰਦਾਸਪੁਰ, ਅੰਮ੍ਰਿਤਸਰ ਤੇ ਜਲੰਧਰ ਤੋਂ ਹੋਵੇ। ਅੰਮ੍ਰਿਤਸਰ ਜ਼ਿਲ੍ਹੇ ਤੋਂ ਇਹ ਰਿਸ਼ਤਾ ਸੀ ਜੀ।
ਮੁੰਡੇ ਦਾ। ਅਗਲਾ ਰਿਸ਼ਤਾ ਹੈ ਜੀ ਫਾਈਲ ਨੰਬਰ 275, ਨਾਮ ਕੌਰ, ਜ਼ਿਲ੍ਹਾ ਲੁਧਿਆਣਾ, ਕਾਸਟ ਜੱਟ ਸਿੱਖ, ਗੋਤ ਗਿੱਲ, ਉਮਰ 26 ਸਾਲ, ਕੱਦ 5 ਫੁੱਟ 7 ਇੰਚ ਆ, ਸਟੱਡੀ BA ਪਾਸ। ਫੈਮਿਲੀ ਚ ਮਾਤਾ ਪਿਤਾ ਤੇ ਦੋ ਭਰਾ ਮੈਰਿਡ ਆ, ਕੁੜੀ ਸਿੰਗਲ ਆ। ਮੰਗ ਹੈ ਜੀ ਮੁੰਡਾ NRI ਹੋਵੇ ਤੇ ਜ਼ਮੀਨ 5 ਕਿੱਲੇ ਹੋਵੇ। ਬਹੁਤ ਵਧੀਆ ਪਰਿਵਾਰ ਤੋਂ ਇਹ ਪੰਜ ਰਿਸ਼ਤੇ ਕੁੜੀਆਂ ਦੇ ਜੱਟ ਸਿੱਖ ਫੈਮਿਲੀ ਤੋਂ ਆ ਜੀ। ਰਿਸ਼ਤੇ ਆ ਸਾਡੇ ਦੁਆਰਾ ਕਰਾਏ ਜਾਂਦੇ ਆ। ਜੇ ਕਿਸੇ ਨੇ ਰਿਸ਼ਤਾ ਲੈਣਾ ਵਿਚੋਲੇ ਜਰੀਏ ਤਾਂ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਆ। ਬਾਕੀ ਰਿਸ਼ਤਿਆਂ ਦੀ ਐਡ ਲਗਵਾਉਣ ਲਈ ਤੁਸੀਂ ਸਾਡੇ ਨਾਲ WhatsApp number ਤੇ ਸੰਪਰਕ ਕਰ ਸਕਦੇ ਹੋ। ਫਾਈਲ ਨੰਬਰ ਦੱਸ ਕੇ ਇਹ ਇਹਨਾਂ ਦੇ ਪਰਿਵਾਰਾਂ ਦਾ ਨੰਬਰ ਲੈਣਾ ਗਾ, ਜੇ ਤੁਸੀਂ ਹੋਰ ਵਧੇਰੇ ਗੱਲਬਾਤ ਕਰਨੀ ਹੈ ਜੀ ਪਰਿਵਾਰਾਂ ਨਾਲ। ਧੰਨਵਾਦ ਜੀ।